ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਜਾਣਕਾਰੀ ਦੇਵਾਂਗੇ ਸੈਟਲਾਈਟ ਇਮੇਜ ਦੇਖ ਕੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਆ ਕਰੋ ਜੀ। ਤੁਸੀਂ ਦੇਖ ਰਹੇ ਹੋ ਕਿ ਸੈਟਲਾਈਟ ਇਮੇਜ ਦੇ ਵਿੱਚ ਕੋਈ ਵੱਡੀਆਂ ਹਜੇ ਫਿਲਹਾਲ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਹੇ। ਸਿਰਫ ਬਠ- ਬਠਿੰਡਾ ਅਤੇ ਲੁਧਿਆਣੇ ਦੇ ਸ- ਵਿਚਕਾਰ ਇੱਕ ਬੈਲਟ ਜਿਹੜੀ ਬਣਦੀ ਹੈ, ਉਹਦੇ ਵਿੱਚ ਬੱਦਲੀ ਸਿਸਟਮ ਬਣਿਆ ਹੋਇਆ, ਜੋ ਕਿ ਹਲਕੇ ਫੁਲਕੇ ਕਿਣਮਣ ਕਰੀ ਕਰਨ ਦੇ ਸਮਰੱਥ ਦਿਖਾਈ ਦੇ ਰਿਹਾ, ਪਰ ਬਾਕੀ ਪੰਜਾਬ ਦੇ ਵਿੱਚ ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਇੱਕ ਰਡਾਰ ਸਿਸਟਮ ਦੇਖ ਲੈਂਦਾ ਕਿ ਆਉਂਦੇ ਕੁਝ ਘੰਟੇ ਵਿੱਚ ਕਿਸ ਇਲਾਕੇ ਵਿੱਚ ਕੀ ਹਾਲਾਤ ਬਣ ਸਕਦੇ ਨੇ ਜੀ। ਰਡਾਰ ਸਿਸਟਮ ਤੋਂ ਸਾਫ਼ ਦਿਖਾਈ ਦੇ ਰਿਹਾ ਜੀ, ਬਠਿੰਡਾ ਅਤੇ ਲੁਧਿਆਣਾ ਦੀ ਬੈਲਟ ਤੋਂ ਇਲਾਵਾ ਅ, ਪਠਾਨਕੋਟ, ਗੁਰਦਾਸਪੁਰ ਦੇ ਨਾਲ ਤੇੜੇ ਵੀ ਇੱਕ ਸਿਸਟਮ ਬਣਦੇ ਹੋਏ ਕੁਝ ਘੰਟੇ ਵਿੱਚ ਦਿਖਾਈ ਦੇਣਗੇ, ਜੋ ਕਿ ਹਲਕੇ ਤੋਂ ਦਰਮਿਆਨੇ ਮੀਂਹ ਕਰਨ ਦੇ ਸਮਰੱਥ ਹੈ। ਉਸ ਤੋਂ ਇਲਾਵਾ ਗੱਲ ਕਰੀਏ, ਰਾਤ ਦੇ ਵੇਲੇ ਇੱਕ ਸਿਸਟਮ ਜਿਹੜੇ ਨੇ ਪਾਕਿਸਤਾਨ ਦੀ ਤਰਫੋਂ ਐਂਟਰ ਕਰਦੇ ਹੋਏ ਦਿਖਾਈ ਦੇ ਸਕਦੇ ਨੇ, ਜੋ ਕਿ ਰਾਤ ਦੇ ਦਸ ਗਿਆਰਾਂ ਵਜੇ ਤੱਕ ਐਂਟਰ ਕਰਨਗੇ। ਫਿਲਹਾਲ ਆਪਾਂ ਗੱਲ ਕਰੀਏ, ਦੁਪਹਿਰ ਤੋਂ ਸ਼ਾਮ ਤੱਕ ਕੋਈ ਵੱਡੀ ਕਾਰਵਾਈ ਨਹੀਂ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਤਾਪਮਾਨ ਵਧੇ ਹੋਏ ਦਿਖਾਈ ਦੇ ਰਹੇ ਨੇ ਜੀ। ਅ, ਬੈਲਟ ਦੀ ਗੱਲ ਕਰੀਏ ਤਾਂ ਖਾਸ ਕਰਕੇ ਮਾਝੇ ਦੇ ਵਿੱਚ ਤਾਪਮਾਨ ਜਿਹੜੇ ਨੇ, ਉਹ ਤਾਪਮਾਨ ਹੁਣ ਫਿਲਹਾਲ ਘਟੇ ਨੇ, ਬੱਤੀ, ਤੇਤੀ, ਚੌਂਤੀ ਡਿਗਰੀ ਤੱਕ ਤਾਪਮਾਨ ਨੇ। ਦੁਆਬੇ ਦੀ ਬੈਲਟ ਕਰੀਏ ਤੇ ਗੱਲ ਤਾਂ ਮਿਕਸ ਜਿਹਾ ਤਾਪਮਾਨ ਹੈ ਜੀ, ਪ- ਪੈਂਤੀ ਛੱਤੀ ਤੱਕ ਤਾਪਮਾਨ ਹੈ, ਕਿਉਂਕਿ ਲਗਾਤਾਰ ਸਵੇਰ ਤੋਂ ਇਸ ਇਲਾਕੇ ਵਿੱਚ ਬੱਦਲਵਾਈ ਨਾ ਹੋਣ ਦੇ ਕਾਰਨ ਪੂਰੀ ਲਿਸ਼ਕਵੀਂ ਧੁੱਪ ਪੈ ਰਹੀ ਹੈ, ਤਾਪਮਾਨ ਵਧੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰ ਲਈਏ ਜੀ ਆਪਾਂ ਮਾਲਵੇ ਬੈਲਟ ਦੀ, ਮਾਲਵੇ ਬੈਲਟ ਦੇ ਵਿੱਚ ਤਾਪਮਾਨ ਪੀਕਾਂ ਤੇ ਨੇ ਜੀ, ਅਠੱਤੀ, ਉਨਤਾਲੀ, ਚਾਲੀ ਡਿਗਰੀ ਤੱਕ ਤਾਪਮਾਨ ਇਸ ਇਲਾਕੇ ਵਿੱਚ ਬਣਿਆ ਹੋਇਆ ਹੈ। ਗਰਮੀ ਨੇ ਅਤੇ ਹੁੰਮਸ ਨੇ ਅੱਤ ਕਰਾਈ ਪਈ ਹੈ ਜੀ, ਪਰ ਕੋਈ ਵੱਡੀ ਕਾਰਵਾਈ ਨਾ ਹੋਣ ਦੇ ਕਾਰਨ ਫਿਲਹਾਲ ਇਸ ਤਰੀਕੇ ਨਾਲ ਹੀ ਗਰਮੀ ਅਤੇ ਹੁੰਮਸ ਤੋਂ ਇਸ ਇਲਾਕੇ ਦੇ ਵਿੱਚ ਜੂਝਣਾ ਪਵੇਗਾ। ਬਾਕੀ ਜੋ ਵੀ ਅ, ਰਾਤ ਦੀ ਅਪਡੇਟ ਹੋਵੇਗੀ, ਚੈਨਲ ਤੇ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ।